ਹਾਂਜੀ ਸੁਰ ਸਿੰਘ ਸਾਹਿਬ।
ਦੇਖੋ ਜੀ, ਅੱਜ ਦੇ ਪਦਾਰਥਵਾਦੀ ਯੁੱਗ ਦੇ ਵਿੱਚ ਜਿਹੜੀ ਗੁਰੂ ਨਾਨਕ ਆਸ਼ਰਮ ਬਿਰਧ ਆਸ਼ਰਮ ਦੇ ਵਿੱਚ ਬਾਬਾ ਰੁਪਿੰਦਰ ਸਿੰਘ ਜੀ ਸੇਵਾ ਨਿਭਾ ਰਹੇ ਨੇ, ਮੈਂ ਸਮਝਦਾ ਬਹੁਤ ਵੱਡੀ ਸੇਵਾ।
ਜੀ ਜੀ ਹਾਂਜੀ।
ਅੱਜ ਇੱਥੇ ਕਮਰਿਆਂ ਦਾ ਉਦਘਾਟਨ ਕੀਤਾ ਗਿਆ। ਮੈਂ ਪਹਿਲੀ ਵਾਰ ਬਾਬਾ ਜੀ ਉਹਨਾਂ ਤੇ ਸੱਦੇ ਦੇ ਇੱਥੇ ਆਇਆ ਤੇ ਵੇਖਿਆ ਕਿ ਮੰਦ ਬੁੱਧ- ਬੁੱਧੀ ਜਿਹੜੇ ਬਜ਼ੁਰਗ, ਔਰਤਾਂ, ਬੱਚੇ, ਉਹ ਉਹਨਾਂ ਦੀ ਸੇਵਾ ਕਰ ਰਹੇ ਨੇ। ਬਹੁਤ ਵੱਡੀ ਸੇਵਾ ਜੀ। ਤੇ ਮੈਂ ਤਾਂ ਇਹੋ ਕਹਿਣਾ ਚਾਹੁੰਦਾ ਵੀ ਸਾਨੂੰ ਸਮਾਜ ਦੇ ਵਿੱਚ ਜਿਹੜੇ ਇਹੋ ਜਿਹੇ ਲੋੜਵੰਦ ਸਾਡੇ ਬਜ਼ੁਰਗ ਆ, ਉਹਨਾਂ ਦੀ ਜਿਹੜੀ ਇਹ ਰਲ ਮਿਲ ਕੇ ਸੇਵਾ ਕਰਨੀ ਚਾਹੀਦੀ ਆ। ਬਾਬਾ ਜੀ ਹੁਣੀ ਜੋ ਵੀ ਸੇਵਾ ਕਹਿਣਗੇ, ਅਸੀਂ ਇੱਥੇ ਕਰਾਂਗੇ।
ਧੰਨਵਾਦ।
ਤੇ ਬਿਜਲੀ ਦੇ ਸੰਬੰਧੀ ਵੇਖੋ, ਚਲੋ ਸਾਡੀ ਜ਼ਿੰਮੇਵਾਰੀ ਹੈ ਜੀ ਬਿਜਲੀ ਪੀਐਸਪੀਸੀਐਲ ਦੇ ਵਿੱਚ ਤੇ ਇੱਥੇ ਟਰਾਂਸਫਾਰਮਰ ਦੀ ਪਿੱਛੇ ਗੱਲ ਹੋਈ ਸੀ, ਉਹ ਸੋਮ ਮੰਗਲਵਾਰ ਤੱਕ ਲੱਗ ਜੂਗਾ ਜੀ।
ਜੀ ਜੀ ਜੀ। ਧੰਨਵਾਦ।
ਤੇ ਮੈਂ ਕੋਸ਼ਿਸ਼ ਕਰੂੰਗਾ ਵੀ ਇੱਥੇ ਹੋਰ ਮੀਟਰ ਲਵਾ ਕੇ ਵੀ ਇੱਥੇ ਬਿਜਲੀ ਦਾ ਬਿੱਲ ਵੀ ਜਿਹੜਾ ਉਹ ਇਹਨਾਂ ਨੂੰ ਫ੍ਰੀ ਹੋ ਜੇ ਤੇ ਨਾ ਬਿੱਲ ਆਵੇ।
ਠੀਕ ਹੈ ਜੀ।
ਹੋਰ ਵੀ ਜੋ ਵੀ ਇਹ ਮਤਲਬ ਵੀ ਲੋੜ ਹੋਊਗੀ, ਇੱਥੇ ਅਸੀਂ ਹਾਜ਼ਰ ਆ। ਸਾਰੇ ਸਾਡੀ ਟੀਮ ਜਿਹੜੇ ਹਰਜੀਤ ਸੋਨੀ ਆ, ਗੁਰਵਿੰਦਰ ਸਿੰਘ ਮਾਣਾ, ਆਪਣੇ ਸਾਰੇ ਅ- ਹਰਚਰਨ ਸਿੰਘ ਸਾਡੇ ਬਲਾਕ ਪ੍ਰਧਾਨ ਨੇ, ਬੁਰਜ ਸਾਹਿਬ ਵੀ ਸਾਡੇ ਸੱਜਣ ਨੇ ਜੀ, ਜਗਤਾਰ ਸਿੰਘ ਬੁਰਜ ਚੇਅਰਮੈਨ ਸਾਹਿਬ, ਉਹ ਵੀ ਅੱਜ ਇੱਥੇ ਆਏ ਆ ਤੇ ਬੜਾ ਮਹਿਸੂਸ ਹੋਇਆ ਜੀ। ਵੇਖੋ, ਸ- ਸਾਨੂੰ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਨੇ ਵੀ ਇਹੋ ਸਾਨੂੰ ਉਹਨਾਂ ਦਾ ਵੀ ਆਦੇਸ਼ ਆ ਵੀ ਸਰਬੱਤ ਦਾ ਭਲਾ ਜਿਹੜਾ ਉਹ ਕਰਨਾ ਚਾਹੀਦਾ। ਤੇ ਮੈਂ ਆਪਣੇ ਆਪ ਨੂੰ ਅੱਜ ਖੁਦ ਸਮਝਦਾ ਵੀ ਅੱਜ ਇੱਥੇ ਆਏ ਹਾਂ ਅਸੀਂ।
ਧੰਨਵਾਦ। ਠੀਕ।